ਤੇ ਹਾਂਜੀ ਦੋਸਤੋ, ਅੱਜ ਖੜੇ ਆ ਆਪਾਂ ਚੀਮਾ ਬਾਜ਼ਾਰ ਨੂਰਮਹਿਲ ਦੇ ਵਿੱਚ। ਨੂਰਮਹਿਲ ਕਿੱਥੇ ਖੜੇ ਆ? ਇੱਕ ਕਿਉਂਕਿ ਮੌਸਮ ਜਿਹੜਾ ਹੁਣ ਇਸ ਟਾਈਮ ਆ, ਸਾਉਣ ਦਾ ਮਹੀਨਾ ਆਉਣ ਵਾਲਾ ਤੇ ਸਾਉਣ ਦੇ ਮਹੀਨੇ ਵਿੱਚ ਕਿਤੇ ਸੰਧਾਰੇ ਵਗੈਰਾ ਸ਼ੁਰੂ ਹੋ ਜਾਂਦੇ ਆ, ਹਨਾ, ਭੈਣਾਂ ਨੂੰ ਲੈ ਕੇ, ਭੂਆ ਨੂੰ ਲੈ ਕੇ ਸ਼ਗਨ ਜਿਹੜੇ ਦੇਣੇ ਸ਼ੁਰੂ ਹੋ ਜਾਂਦੇ ਆ।
ਮੈਂ ਦੇਖਾਂ ਕੋਈ ਸਾਫ਼ ਹੀ ਆ, ਮੈਂ ਸਾਫ਼ ਹੀ ਆ, ਦੇਖ ਲੈਂਦੇ ਆ। ਆਹ ਸਾਫ਼ ਹੀ ਆ, ਹੈਨਾ? ਇੱਦਾਂ।
ਉਹਦੇ ਵਿੱਚ ਇੱਕ ਰੀਤ ਹੁੰਦੀ ਆ ਬਿਸਕੁਟ ਦੇਣ ਦੀ। ਤੇ ਅੱਜ ਆਏ ਆ ਜੀ ਇੱਥੇ ਆਪਾਂ ਬਾਈ ਹੁਣਾਂ ਦੇ ਕੋਲ, ਸਤੀਸ਼ ਬੇਕਰੀ ਆ। ਤੇ ਇਹ ਬਾਈ ਹੁਣੇ ਅਜੇ ਵੀ ਲਗਭਗ ਜਿੱਥੇ ਇਸ ਟਾਈਮ ਭੱਠੀਆਂ ਦੂਜੀਆਂ ਇਲੈਕਟ੍ਰੋਨਿਕ ਆ ਗਈਆਂ, ਤੇ ਇੱਥੇ ਬਾਈ ਦੇ ਕੋਲ ਅੱਜ ਵੀ ਭੱਠੀ ਜਿਹੜੀ ਆ ਦੂਜੀ ਹੈਗੀ ਆ ਇਹਨਾਂ ਦੇ ਕੋਲ, ਜਿਹੜੀ ਪੁਰਾਣੀ ਭੱਠੀ ਹੁੰਦੀ, ਜਿਹੜੀ ਕੱਚੀ ਭੱਠੀ ਜਿਹਨੂੰ ਕਹਿੰਦੇ ਆ। ਤੇ ਬਾਈ ਨਾਲ ਗੱਲਬਾਤ ਕਰਦੇ। ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਹੋਰ ਭਾਜੀ, ਠੀਕ ਠਾਕ ਹੋ?
ਬਹੁਤ ਵਧੀਆ ਭਾਜੀ, ਬਹੁਤ ਵਧੀਆ ਜੀ।
ਅੱਛਾ, ਪਹਿਲਾਂ ਮੈਨੂੰ ਇੱਕ ਗੱਲ ਦੱਸੋ ਵੀ ਅੱਜ ਦੇ ਟਾਈਮ ਦੇ ਵਿੱਚ ਜਦੋਂ ਲੋਕ ਸਾਰੇ ਪਾਸੇ ਅਲੱਗ-ਅਲੱਗ ਹੋ ਗਏ ਹਨਾ, ਵੀ ਮਤਲਬ ਇਲੈਕਟ੍ਰੋਨਿਕ ਸਿਸਟਮ ਚੱਲ ਪਿਆ, ਗੈਸ ਸਿਸਟਮ ਚੱਲ ਪਿਆ, ਤੇ ਪਰ ਤੁਸੀਂ ਅੱਜ ਵੀ ਭੱਠੀ ਪੁਰਾਣੀ ਰੱਖੀ ਆ, ਕੀ ਚੱਕਰ ਹੈ?
ਭਾਜੀ ਕਹਿੰਦੇ ਨਾ, ਨਵੇਂ 9 ਦਿਨ, ਪੁਰਾਣੀ 100 ਦਿਨ, ਹੈ ਨਾ?
ਹਾਂ।
ਜੋ ਇਹਦਾ ਟੇਸਟ ਆ ਨਾ ਭਾਜੀ, ਉਹ ਇਲੈਕਟ੍ਰੋਨਿਕ ਭੱਠੀ ਦਾ ਨਹੀਂ ਹੈਗਾ। ਸਾਡੇ ਕੋਲ ਵੀ ਲੱਗੀਆਂ ਹੈਗੀਆਂ ਭੱਠੀਆਂ, ਹੈ ਨਾ?
ਅੱਛਾ।
ਸਾਡੇ ਕੋਲ 3 ਓਵਨ ਲੱਗੇ ਹੋਏ ਆ, ਪਰ ਮੈਂ ਅੱਜ ਵੀ ਇਹ ਭੱਠੀ ਨੂੰ ਪਹਿਲ ਦਿੰਦਾ ਜੀ, ਕਿਉਂਕਿ ਜੋ ਇਹਦੇ ਵਿੱਚ ਚੀਜ਼ ਬਣਦੀ ਹੈ ਨਾ, ਉਹਦਾ ਟੇਸਟ ਲਹਿਦਾ ਹੀ ਆ।
ਅੱਛਾ। ਹੂੰ ਹੂੰ ਕਿਆ ਬਾਤ ਹੈ ਜੀ।
ਹਾਂਜੀ।
ਤੇ ਬਾਈ ਕੌਣ ਕੌਣ ਤੁਸੀਂ ਇੱਥੇ ਕੰਮ ਕਰਦੇ ਹੋ?
ਮੇਰੇ ਕੋਲ 2 ਵਰਕਰ ਰੱਖੇ ਹੋਏ, ਅੱਜ ਉਹ 2 ਦਿਨ ਛੁੱਟੀ 'ਤੇ ਆ, ਅਤੇ ਹੁਣ ਮੈਂ ਅਤੇ ਮੇਰੀ ਵਾਈਫ ਕੰਮ ਕਰ ਰਹੇ ਹਾਂ ਜੀ।
ਅੱਛਾ। ਓਕੇ, ਤੇ ਫਿਰ ਉਹਨਾਂ ਨੂੰ ਨਾਲ ਬੁਲਾ ਲਈਏ ਆਪਾਂ?
ਹਾਂਜੀ, ਜ਼ਰੂਰ ਜ਼ਰੂਰ ਜੀ,
ਭੈਣ ਜੀ, ਨਾਲ ਹੀ ਆ ਜਾਓ ਤੁਸੀਂ ਵੀ ਪਲੀਜ਼, ਹਨਾ। ਫਿਰ ਚੰਗਾ ਨਹੀਂ ਲੱਗਦਾ ਵੀ, ਕਿਉਂਕਿ ਹੁੰਦੇ ਨਾ ਦੋਨੇ, ਕਹਿੰਦੇ ਨਾ ਸਫ਼ਰ ਦੇ ਦੋਨੇ ਪਹੀਏ ਜਿਹੜੇ ਨਾਲ ਚੱਲਣ ਤੇ ਜ਼ਿਆਦਾ ਵਧੀਆ ਹੁੰਦੇ ਆ।
ਬਿਲਕੁਲ ਜੀ, ਬਿਲਕੁਲ ਜੀ। ਨਹੀਂ ਨਹੀਂ ਜੀ, ਮੇਰਾ ਜੀ ਬਹੁਤ ਪੈਰ ਪੈਰ 'ਤੇ ਇਹਨੇ ਮੇਰਾ ਸਾਥ ਦਿੱਤਾ ਜੀ।
ਕਿਆ ਬਾਤ ਹੈ, ਕਿਆ ਬਾਤ।
ਔਰ ਅੱਜ ਤੱਕ ਜੋ ਵੀ ਮੈਂ ਇਸ ਮੁਕਾਮ 'ਤੇ ਹਾਂ, ਆਪਣੀ ਵਾਈਫ ਦੀ ਬਦੌਲਤ ਆ ਜੀ।
ਹੂੰ।
ਔਰ ਮੇਰੇ ਡੈਡੀ ਨੇ ਮੈਨੂੰ ਇਹ ਗੁਣ ਦਿੱਤਾ।
ਕਿਆ ਬਾਤ।
ਸਾਡਾ ਇਹ ਜੱਦੀ ਪੁਸ਼ਤੀ ਇਹੀ ਕੰਮ ਆ। 60 ਤੋਂ 65 ਸਾਲ ਹੋ ਗਏ ਜੀ ਸਾਨੂੰ ਇਸ ਕੰਮ 'ਚ ਪਏ ਨੂੰ, 32 ਸਾਲ ਮੈਨੂੰ ਹੋ ਗਏ ਕੰਮ ਕਰਦੇ ਨੂੰ ਜੀ।
ਹੂੰ। ਅੱਛਾ ਜੀ, ਵਾਹ ਜੀ ਵਾਹ।
ਹਾਂਜੀ।
ਅੱਜ ਕੱਲ੍ਹ ਬਹੁਤ ਘੱਟ ਲੋਕ ਨੇ ਜਿਹੜੇ ਆਪਣੀ ਵਾਈਫ ਨੂੰ ਕ੍ਰੈਡਿਟ ਦਿੰਦੇ ਨੇ ਕਿਸੇ ਚੀਜ਼ ਨੂੰ ਲੈ ਕੇ।
ਨਹੀਂ ਨਹੀਂ, ਮੇਰੀ ਕਾਮਯਾਬੀ ਪਿੱਛੇ ਜੀ ਮੇਰੇ ਬਜ਼ੁਰਗਾਂ ਦਾ ਜੋ ਮੈਨੂੰ ਆਸ਼ੀਰਵਾਦ ਔਰ ਮੇਰੀ ਵਾਈਫ ਦਾ ਜੀ, ਮੇਰੇ ਗੁਰੂਆਂ ਦਾ ਜੀ।
ਹਾਂ, ਕਿਆ ਬਾਤ ਹੈ। ਤੇ ਭੈਣ ਜੀ, ਕਿਵੇਂ ਲੱਗਦਾ ਵੀ ਜਦੋਂ ਹਸਬੈਂਡ ਦੇ ਕੋਲੋਂ ਇੱਦਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ?
ਬਹੁਤ ਵਧੀਆ ਫੀਲ ਹੁੰਦਾ ਜੀ, ਬਹੁਤ ਵਧੀਆ ਲੱਗਦਾ।
ਵਧੀਆ ਲੱਗਦਾ ਨਾ?
ਹਾਂਜੀ ਜੀ।
ਕਿਆ ਬਾਤ ਹੈ। ਬਸ ਇਸੇ ਤਰੀਕੇ ਨਾਲ ਅਸੀਂ ਵੀ ਤੁਹਾਨੂੰ ਇਹ ਦੁਆ ਕਰਦੇ ਵੀ ਤੁਹਾਡੀ ਜੋੜੀ ਸਲਾਮਤ ਰਵੇ, ਤੁਸੀਂ ਹਰੇਕ ਖੁਸ਼ੀਆਂ ਤੁਹਾਨੂੰ ਮਿਲਣ, ਹਨਾ। ਤੇ ਹੁਣ ਆਪਾਂ ਆ ਜਾਈਏ ਬਿਸਕੁਟ ਤੇ। ਪਹਿਲਾਂ ਹੁਣ ਬਾਈ ਦੱਸੋ ਵੀ ਕਿਹੜੇ ਕਿਹੜੇ ਤਰੀਕੇ ਦੇ ਬਿਸਕੁਟ ਬਣਾਉਂਦੇ ਤੁਸੀਂ?
ਭਾਜੀ ਮੈਂ ਇੱਥੇ ਬਣਾਉਂਦਾ ਜੀ ਆਟੇ ਵਾਲੇ ਔਰ ਮੈਦੇ 'ਚ ਬਣਦੇ ਆ, ਜਿਨ੍ਹਾਂ ਵਿੱਚ ਇਲਾਇਚੀ ਤੇ ਫਲੇਵਰ ਹੁੰਦਾ, ਇੱਕ ਲੂਣ ਫਲੇਵਰ ਹੁੰਦਾ ਲੂਣ, ਅਤੇ ਇੱਕ ਸ਼ੱਕਰ ਵਾਲੇ ਹੁੰਦੇ ਆ ਜੀ।
ਅੱਛਾ ਜੀ। ਭਾਈ ਤੁਸੀਂ ਨਾਲ ਇੱਥੇ ਨਾਲ ਆ ਜਾਓ, ਨਾਲ ਆ ਜਾਓ। ਅੱਛਾ ਜੀ, ਇੱਕ ਸ਼ੱਕਰ ਵਾਲੇ ਹੁੰਦੇ।
ਹਾਂਜੀ, ਜਿੰਨੀ ਕੁ ਵਰਾਇਟੀ ਬਣਦੀ ਆ ਜੀ, ਆਲਮੋਸਟ ਸ਼ਾਮ ਤੱਕ ਕਲੀਅਰ ਹੋ ਜਾਂਦੀ ਆ ਜੀ ਜਿੰਨੀ।
ਅੱਛਾ ਬਾਈ, ਇੱਕ ਪੁਰਾਣੇ ਟਾਈਮ 'ਚ ਇੱਦਾਂ ਹੁੰਦਾ ਸੀ, ਇੱਕ ਬਜ਼ੁਰਗ ਬੀਬੀਆਂ ਆਉਂਦੀਆਂ ਹੁੰਦੀਆਂ ਸੀਗੀਆਂ ਪੀਪੇ ਲੈ ਕੇ, ਉਹ ਸ਼ਾਮ ਤੱਕ ਬੈਠੀਆਂ ਹੁੰਦੀਆਂ ਰਹਿੰਦੀਆਂ ਸੀ, ਸ਼ਾਮ ਨੂੰ ਫਿਰ ਬਿਸਕੁਟ ਬਣਵਾ ਕੇ ਲੈ ਕੇ ਜਾਣੇ ਘਰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਅੱਜ ਵੀ ਉਹ ਟ੍ਰੈਂਡ ਚੱਲਦਾ ਕਿ ਨਹੀਂ ਚੱਲਦਾ ਭਾਜੀ?
ਅੱਜ ਵੀ ਹੁਣ ਉਹ ਥੋੜ੍ਹਾ ਜਿਹਾ ਘੱਟ ਗਿਆ ਜੀ, ਲੋਕਾਂ ਕੋਲ ਟਾਈਮ ਹੈ ਨਹੀਂ ਜੀ। ਹੁਣ ਮੈਨੂੰ ਫੋਨ 'ਤੇ ਹੀ ਕੋਈ ਫੋਨ 'ਤੇ ਔਡਰ ਆਉਂਦੇ ਆ ਜੀ, ਸਾਨੂੰ ਖੜ੍ਹਨਾ ਨਾ ਪਵੇ, ਸਾਡੇ ਪੈਕਿੰਗ ਕੀਤੇ ਹੋਣ ਅਤੇ ਉਹ ਵੀ ਕੰਮ ਕਰਨਾ ਪੈਂਦਾ ਜੀ।
ਟਾਈਮ ਹੈ ਨਹੀਂ। ਹੂੰ। ਅੱਛਾ।
ਹੁਣ ਉਹ ਵਾਲਾ ਸਿਸਟਮ ਹੈ ਨਹੀਂ, ਗਾਹਕ ਤੋਂ ਖੜ੍ਹਨ ਦਾ ਬਿਲਕੁਲ ਵੀ ਟਾਈਮ ਹੈ ਨਹੀਂ ਜੀ।
ਹੂੰ।
ਜੇ ਗਾਹਕ ਨੂੰ ਟਾਈਮ ਨਾਲ ਨਹੀਂ ਸੌਦਾ ਮਿਲਦਾ ਤਾਂ ਗਾਹਕ ਮੁੜ ਜਾਂਦਾ ਜੀ।
ਅੱਛਾ।
ਹਾਂਜੀ, ਫੋਨ 'ਤੇ ਔਡਰ ਆਇਆ, ਦੇਖੋ ਹੁਣ ਜਿੱਦਾਂ ਫੋਨ 'ਤੇ ਮੈਨੂੰ ਔਡਰ ਆਏ ਆ, ਬਣੇ ਹੋਏ ਆ।
ਹੂੰ ਹੂੰ ਜੀ।
ਹਾਂਜੀ, ਬਿਸਕੁਟ ਜੀ।
ਓਕੇ, ਤੇ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ?
ਨਹੀਂ ਨਹੀਂ ਜੀ ਨਹੀਂ,
ਵੀ ਕਈ ਵੇਲੇ ਹੁਣ ਕੋਈ ਕਹਿ ਦਿੰਦਾ ਭਾਜੀ ਵੀ ਮੇਰੇ 50 ਕਿਲੋ ਬਿਸਕੁਟ ਆ ਤੇ ਕਿਤੇ ਥੋੜ੍ਹਾ ਜਿਹਾ ਹਲਕਾ ਫੁਲਕਾ ਜਿਹਾ ਆਪਾਂ ਕਰ ਲਈਏ।
ਕਦੀ ਨਹੀਂ ਜੀ। ਰੇਟ ਇੱਕੋ ਹੀ ਰੱਖਿਆ ਜੀ, ਨਾ ਕਿਸੇ ਨੂੰ ਘੱਟ ਨਾ ਕਿਸੇ ਨੂੰ ਵੱਧ, ਜਿੰਨੇ ਮਰਜ਼ੀ ਲੈ ਲਓ ਜੀ, ਰੇਟ ਕਦੀ ਘੱਟ ਨਹੀਂ ਕੀਤਾ ਜੀ।
ਤੇ ਰੇਟ ਵੀ ਦੱਸ ਦਿਓ ਬਾਈ, ਕੀ ਰੇਟ ਹੈਗਾ?
ਰੇਟ ਸਰ ਜੀ ਮੈਂ 170 ਰੁਪਏ ਦਿੰਦਾ ਸਿੰਪਲ ਆਟੇ ਵਾਲੇ, ਬਾਕੀ ਦੂਸਰੇ ਆ 200 ਆ।
ਅੱਛਾ ਜੀ।
ਇੱਕ ਦੇਸੀ ਘੇ ਦੇ ਬਣਾ ਕੇ ਵੇਚੀ ਤੇ ਉਹ 600 ਨੂੰ ਕਿਲੋ ਆ ਜੀ।
ਅੱਛਾ
ਗਾਹਕ ਉਹ ਵੀ ਬਹੁਤ ਲੈਂਦਾ ਬਿਸਕੁਟ ਜੀ।
ਅੱਛਾ।
ਅੱਜ ਕੱਲ੍ਹ ਗਰਮੀਆਂ ਕਰਕੇ ਉਹ ਬੰਦ ਕੀਤੇ ਹੋਏ ਆ।
ਤੇ ਮੈਨੂੰ ਲੱਗਦਾ ਮਾਰਕੀਟ ਦੇ ਵਿੱਚ ਤਾਂ ਲਗਭਗ 120 ਤੇ 130 ਰੁਪਏ ਕਿਲੋ ਵਿਕਦੇ ਨੇ।
ਹਾਂਜੀ, ਮੇਰਾ ਰੇਟ ਇਹੀ ਆ ਜੀ, ਮੈਂ ਇੱਕ ਸਾਈਡ 'ਤੇ ਬੈਠਾ ਜੀ, ਜੇ ਕੁਆਲਿਟੀ ਦਊਂਗਾ ਗਾਹਕ ਚੱਲ ਕੇ ਆਉਂਦਾ ਜੀ।
ਅੱਛਾ ਜੀ, ਮਤਲਬ ਤੁਹਾਡੇ ਕੋਲ ਚਲਾਵਾਂ ਗਾਹਕ ਘੱਟ ਆਉਂਦਾ ਤੇ ਪੱਕੇ ਗਾਹਕ ਤੁਹਾਡੇ ਜ਼ਿਆਦੇ ਨੇ।
ਹਾਂਜੀ, ਪੱਕੇ ਪੱਕੇ ਜੀ, ਜਿਹੜਾ ਇੱਕ ਵਾਰੀ ਆ ਜਾਂਦਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਹ ਕਦੀ ਦੁਬਾਰਾ ਜਾਂਦਾ ਨਹੀਂ।
ਮਤਲਬ ਤੁਹਾਡੇ ਕੋਲ ਕਿਲੋ ਵਾਲਾ ਗਾਹਕ ਤਾਂ ਆਉਂਦਾ ਨਹੀਂ ਹੋਣਾ।
ਮੇਰੇ ਤੋਂ ਆਉਂਦੇ ਵੀਰੇ, ਆਉਂਦੇ ਕਿੱਲੋ ਵਾਲੇ ਵੀ, ਪਾਈ ਵਾਲੇ ਵੀ ਆਉਂਦੇ ਆ, ਪਰ ਆਲਮੋਸਟ ਕਈ ਹੁਣ ਫੋਨਾਂ 'ਤੇ ਔਡਰ ਆਉਂਦੇ ਆ, ਕੋਈ 10 ਕਿੱਲੋ ਦੇ ਦਿਓ ਜੀ, ਕੋਈ 15 ਕਿੱਲੋ ਪਾ ਦਿਓ ਸਾਡੇ, ਕੋਈ 5 ਕਿੱਲੋ ਪਾ ਦਿਓ, ਇੱਦਾਂ ਔਡਰ ਆਉਂਦੀ।
ਹਾਂ। ਅੱਛਾ।
ਜਿੰਨਾ ਕੁ ਮੇਰੇ ਤੋਂ ਹੁੰਦਾ ਵਾ ਮੈਂ ਉਨਾ ਔਡਰ ਫੜ ਲੈਂਦਾ, ਬਾਕੀ ਦੂਜੇ ਦਿਨ 'ਤੇ ਜੀ।
ਮਤਲਬ ਮੈਜੋਰਟੀ ਬੇਸਿਸ ਜਿਹੜਾ ਆ ਉਹ ਹਾਈ ਕਲਾਸ ਵਾਲਾ ਹੀ ਆ ਨਾ।
ਹਾਂਜੀ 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 ਜੀ,
ਅੱਛਾ, ਬਿਸਕੁਟ ਬਾਈ ਹੁਣ ਟੈਕਨੀਕ ਕਿੱਦਾਂ ਦੀ ਆ ਗਈ, ਕਿਵੇਂ ਚੱਲਦੀ ਆ? ਅੱਗੇ ਤਾਂ ਬਿਸਕੁਟ ਹੁੰਦੇ ਸੀ ਇੱਕ ਉਹ ਉੱਪਰੋਂ ਖਿੱਚ ਚੂੜੀ ਜਿਹੀ ਕੱਸਦੇ ਉਹਦੇ ਥੱਲੇ ਉਹ ਬਿਸਕੁਟ ਬੜਾ ਬੜਾ ਨਿਕਲੇ ਆਉਂਦੇ ਲੰਮੇ ਲੰਮੇ ਜਿਹੇ, ਤੇ ਉਹ ਬਿਸਕੁਟ ਹੁਣ ਬਣਾਉਂਦੇ ਹੋ ਜਾਂ ਕਿਵੇਂ ਕਰਦੇ ਹੋ?
ਮਸ਼ੀਨ ਵਾਲੇ। ਹਾਂਜੀ ਜੀ। ਨਹੀਂ ਮੈਂ ਸਰ, ਮੈਂ ਅੱਜ ਵੀ ਪੁਰਾਣੇ ਤਰ੍ਹਾਂ ਬਣਾਉਂਦਾ ਵੇਲ ਕੇ, ਤੁਹਾਨੂੰ ਮੈਂ ਦਿਖਾਉਂਦਾ ਵੇਲ ਕੇ ਵੀ ਉਹਦੇ ਨਾਲੋਂ ਗਾਹਕ ਜ਼ਿਆਦਾ ਆਹ ਪਸੰਦ ਕਰਦੇ ਆ ਜੀ।
ਅੱਛਾ ਜੀ। ਜੀ। ਓਕੇ।
ਹਾਂਜੀ, ਮੇਰੇ ਤੋਂ ਸਭ ਕੁਛ ਪਿਆ ਜੀ, ਪਰ ਮੈਂ ਜ਼ਿਆਦਾ ਪਹਿਲ ਇਸੀ ਚੀਜ਼ ਨੂੰ ਦਿੰਦਾ ਜੀ।
ਬਾਈ ਇੱਕ ਚੀਜ਼ ਹੋਰ, ਅਕੇਲੇ ਨਾ ਲੋਕ ਕਹਿਣ ਲੱਗ ਪੈਂਦੇ ਆ ਵੀ ਬਾਈ ਹੱਥਾਂ ਦੇ ਦਸਤਾਨੇ ਪਾ ਲੈਣੇ ਸੀ, ਗਲਵਜ਼ ਪਾ ਲੈਣੀ, ਉਹਦਾ ਥੋੜਾ ਕਾਰਨ ਦੱਸ ਦਿਓ ਕਿਉਂ ਨਹੀਂ ਪਾਉਂਦੇ?
ਉਹ ਉਹਦੇ ਨਾਲ ਪਾ ਕੇ ਜੀ ਇਹ ਬਿਲਣੀ ਨਹੀਂ ਜੀ ਫਿਰ।
ਅੱਛਾ।
ਮੇਰੇ ਤੋਂ ਸਭ ਕੁਛ ਹੈਗਾ, ਮੈਂ ਦੇਖ ਚੁੱਕਾ ਕਰਕੇ, ਉਹਦੇ ਨਾਲ ਫਿਰ ਬਿਲਦੀ ਨਹੀਂ ਹੈਗੀ, ਵੇਲਣਾ ਨਹੀਂ ਚੱਲਣਾ ਉਹਨਾਂ।
ਅੱਛਾ। ਅੱਛਾ।
ਉਹ ਤਾਂ ਸਿਰਫ ਤਾਂ ਪਾਈ ਦੇ ਜਦੋਂ ਗਾਹਕ ਨੂੰ ਸੌਦਾ ਦੇਣਾ ਨਾ ਵੀ ਬੰਦੇ ਉਹ ਪਾ ਕੇ ਸੌਦਾ ਦੇਈਦਾ ਜੀ।
ਹੂੰ। ਅੱਛਾ।
ਹਾਂਜੀ, ਉੱਦਾਂ ਉਹ ਇੰਨਾ ਬਿਲਦੇ ਨਹੀਂ।
ਅੱਛਾ।
ਮੈਂ ਸਾਰਾ ਕੁਛ ਦੇਖ ਚੁੱਕਾ ਕਰਕੇ ਜੀ।
ਓਕੇ।
ਸਾਫ਼ ਸਫਾਈ ਨਾਲ ਕੋਈ ਨਹੀਂ, ਸਭ ਹਰੇਕ ਚੀਜ਼ ਢੱਕ ਕੇ ਰੱਖੀ ਦੀ ਆ, ਤੁਸੀਂ ਦੇਖ ਸਕਦੇ ਆ, ਸਫਾਈ ਦਾ ਪੂਰਾ ਧਿਆਨ ਦਈਦਾ ਜੀ ਆਪਾਂ।
ਹੂੰ। ਇਹ ਬਿਲਕੁਲ ਸਫਾਈ ਦਾ ਤਾਂ ਬਾਈ ਤੁਹਾਡੇ ਕੋਲ ਪ੍ਰੋਪਰ ਧਿਆਨ ਹੈਗਾ।
ਹਾਂਜੀ ਹਾਂਜੀ ਜੀ।
ਤੇ ਇੱਕ ਟਾਈਮ ਦੇ ਵਿੱਚ ਬਾਈ ਕਿੰਨੇ ਤੁਸੀਂ ਬਿਸਕੁਟ ਬਣਾਉਂਦੇ, ਕਿੰਨਾ ਤੁਸੀਂ ਇੱਕ ਵਾਰੀ ਆਟਾ ਜਿਹੜਾ ਹੈਗਾ ਕਰਦੇ ਹੋ?
ਆਟਾ ਹੁਣ ਤਾਂ ਜੀ ਜਿੱਦਾਂ ਗਰਮੀ ਅਸੀਂ 4 ਕਿੱਲੋ ਵੀ ਰਲਾਈ ਦੀ ਹੈ, ਇਹਦੇ 8 8.5 ਕਿੱਲੋ ਬਿਸਕੁਟ ਬਣ ਜਾਂਦੇ।
ਅੱਛਾ।
ਉੱਦਾਂ ਜੇ ਸਰਦੀ ਹੋਵੇ ਫਿਰ 8 ਕਿੱਲੋ ਦਾ ਖਾਣਾ 17 18 ਬਣ ਜਾਂਦੇ ਆ।
ਅੱਛਾ।
ਅੱਜ ਕੱਲ੍ਹ ਫਿਰ ਇਹ ਘੱਟ ਦੀ ਘੱਟ ਪਾਈ ਦੀ ਤਾਂ ਪਾਈ ਆ, ਉਹਨੂੰ ਸੁੱਕਦਾ ਆ ਜੀ ਆਟਾ, ਉਹ ਸੁੱਕਣ ਦੇ ਨਾਲ ਫਿਰ ਉਹਨਾਂ ਚੀਜ਼ ਬਿਸਕੁਟ ਉਹ ਖਰੇ ਨਹੀਂ ਬਣਦੇ।
ਹੂੰ ਹੂੰ।
ਜੋ ਹੈ ਨਾ ਟੇਸਟ ਸਹੀ ਮਾਇਨੇ ਸਰਦੀਆਂ ਨੂੰ ਬਣਦਾ ਹੈ ਨਾ, ਉਹ ਗਰਮੀਆਂ ਨੂੰ ਉਹ ਚੀਜ਼ ਨਹੀਂ, ਕਿਉਂਕਿ ਘੇ ਨਹੀਂ ਪ੍ਰੋਪਰ ਜੰਮਦਾ।
ਅੱਛਾ।
ਹਾਂਜੀ,
ਤੇ ਕਈ ਬਾਈ ਬਿਸਕੁਟ ਦੇ ਵਿੱਚ ਹੁਣ ਆਟਾ ਜਿਹੜਾ ਆ ਕੋਈ ਵਿੱਚ ਮਿਕਸ ਮੈਦਾ ਕਰ ਲੈਂਦੇ ਆ, ਕਦੀ ਕੁਛ ਚੀਜ਼ਾਂ ਪਾ ਲੈਂਦੇ ਆ, ਤੁਸੀਂ ਤਾਂ ਨਹੀਂ ਉਹ ਚੀਜ਼ ਕਰ ਰਹੇ ਨਾਲ?
ਦੇਖੋ ਜੀ, ਮੇਰਾ ਜਦੋਂ ਆਟਾ ਮੈਂ ਯੂਜ਼ ਕਰਦਾ ਮੋਟਾ ਜੀ, ਨਾ ਮੈਂ ਸੂਜੀ ਯੂਜ਼ ਕਰਦਾ, ਕੁਛ ਨਹੀਂ, ਇਕੱਲਾ ਆਟਾ ਮੋਟਾ ਹੋਊਗਾ ਜੀ।
ਅੱਛਾ ਜੀ।
ਆਟਾ ਵੀ ਅਸੀਂ ਆਪਣਾ ਆਪ ਪਿਆਹੀਦਾ ਜੀ।
ਓਕੇ।
ਹਾਂਜੀ, ਸਮਾਨ ਸਾਰਾ ਮੇਰਾ ਜੀ ਲੁਧਿਆਣੇ ਆਉਂਦਾ ਜੀ, ਇੱਕੋ ਹੀ ਦੁਕਾਨ ਤੋਂ ਜੀ।
ਅੱਛਾ,
ਘੇ, ਖੰਡ, ਜੋ ਵੀ ਮੈਦਾ, ਉਹ ਸਾਰਾ ਇੱਕ ਦੁਕਾਨ ਤੋਂ ਆਉਂਦਾ ਜੀ।
ਸਰ ਇੱਕ ਦੁਕਾਨ ਤੋਂ ਹੀ ਆਉਣਾ?
ਹਾਂਜੀ, ਉਹ ਸਾਡੀ ਸ਼ੁਰੂ ਤੋਂ ਇੱਕ ਹੀ ਦੁਕਾਨ ਆ ਜੀ, ਉੱਥੋਂ ਹੀ ਸ਼ੁਰੂ ਤੋਂ ਮਾਲ ਆਉਂਦਾ।
ਕਿਆ ਬਾਤ ਹੈ।
15 ਸਾਲ ਮੈਨੂੰ ਇੱਧਰ ਹੋ ਗਏ ਆਏ ਨੂੰ ਜੀ।
ਅੱਛਾ।
ਅੱਗੇ ਸਾਂਝਾ ਕੰਮ ਹੁੰਦਾ ਸੀ, 15 ਸਾਲ ਹੋ ਗਏ ਵੀ ਵੱਖ ਹੋਇਆਂ ਨੂੰ, ਵੀ ਮੇਰਾ ਸਮਾਨ ਹੀ ਸਾਰਾ ਉੱਥੋਂ ਆਉਂਦਾ ਜੀ।
ਹੂੰ।
ਮਤਲਬ ਜਿਹੜੀ ਤੁਹਾਡੀ ਟੈਕਨੀਕ ਆ, ਇਹ ਜਿਹੜੀ ਟੈਕਨੀਕ ਪੁਰਾਣੀ ਟੈਕਨੀਕ ਤੋਂ ਬਣਾਉਂਦੇ ਤੁਸੀਂ, ਕੋਈ ਅੱਜ ਦੇ ਟਾਈਮ ਤਾਂ ਇਸ ਤਰੀਕੇ ਨਾਲ ਕੋਈ ਬਣਾਉਂਦਾ ਨਹੀਂ ਨਾ,
ਨਹੀਂ ਬਣਾਉਂਦਾ ਜੀ, ਬਹੁਤ ਘੱਟ ਰਹਿ ਗਿਆ ਜੀ ਇਹ ਚੀਜ਼ਾਂ ਜੀ।
ਕਿਉਂਕਿ ਮਸ਼ੀਨਾਂ ਆ ਗਈਆਂ ਆਟਾ ਗੁੰਨਣ ਵਾਸਤੇ।
ਦੇਖੋ ਜੀ, ਮੈਂ ਜਦ ਤੱਕ ਤਾਂ ਹੈਗਾ, ਸਾਹ ਹੈਗੇ ਆ, ਮੈਂ ਇਹੀ ਕੰਮ ਕਰਨਾ ਜੀ।
ਹੂੰ
ਮੈਂ ਲਾਉਣ ਨੂੰ ਮਸ਼ੀਨ ਅੱਜ ਸਵੇਰੇ ਆਰਡਰ ਦੇ ਕੇ ਮੰਗਾ ਲੈਂਦਾ ਸਭ ਕੁਛ, ਪਰ ਜੋ ਇਸ ਚੀਜ਼ ਦਾ ਕਰੇਜ ਆ ਨਾ, ਲੋਕ ਦੂਰੋਂ ਦੂਰੋਂ ਲੈਣ ਆਉਂਦੇ ਆ ਵੀ, ਇਸ ਕਰਕੇ ਮੈਂ ਛੱਡਦਾ ਨਹੀਂ।
ਹੂੰ ਹੂੰ
ਮੇਰੇ ਤੋਂ ਜਿੰਨਾ ਕੁ ਹੁੰਦਾ ਵਾ, ਮੇਰੇ 40-50 ਕਿੱਲੋ ਜਿੰਨੇ ਬਿਸਕੁਟ ਬਣਦੇ ਸ਼ਾਮ ਤੱਕ ਕਲੀਅਰ ਆ ਜੀ, ਹੈ ਨਾ।
ਬਿਲਕੁਲ, ਮਤਲਬ ਸਵਾਦ ਦਾ ਫਰਕ ਪੈ ਜਾਂਦਾ ਨਾ।
ਹਾਂਜੀ,
ਹੁਣ ਤੁਹਾਡੇ ਵਾਲੇ ਬਿਸਕੁਟ ਮੈਂ ਚੈੱਕ ਕੀਤੇ ਸੀ, ਬਹੁਤ ਟੇਸਟ ਸੀਗਾ। ਉਹ ਜਿਹੜੇ ਦੂਜੇ ਬਿਸਕੁਟ ਉਹਦੇ ਵਿੱਚ ਸ਼ਾਇਦ ਥੋੜੀ ਸੂਜੀ ਮਿਕਸ ਕਰਕੇ ਨਾਲ ਐਡ ਕਰਦੇ ਆ, ਪਤਾ ਨਹੀਂ।
ਉਹ ਦਰਅਸਲ ਪਤਾ ਬਾਕੀ ਦੁਕਾਨਦਾਰ ਇੱਦਾਂ ਵੀ ਆ ਜੀ, ਵਿੱਚ ਕਈ ਮਿੱਲ ਵਾਲਾ ਆਟਾ ਯੂਜ਼ ਕਰਦੇ ਆ, ਅਸੀਂ ਮਿੱਲ ਵਾਲਾ ਆਟਾ ਯੂਜ਼ ਨਹੀਂ ਕਰਦੇ।
ਅੱਛਾ।
ਮੈਂ ਆਪਣੀ ਜਿਹੜੀ ਚੀਜ਼ ਹੁਣ ਹੱਥੀਂ ਆਟਾ ਆਪਣੇ ਆਪ ਪਿਆਈਦਾ ਜੀ।
ਹੂੰ ਹੂੰ ਕੀ ਬਾਤ ਹੈ।
ਹਾਂਜੀ,
ਤੇ ਹੋਰ ਕਿੰਨਾ ਟਾਈਮ ਲੱਗਣਾ ਭਾਜੀ ਇਹਨੂੰ ਵੇਲਣ ਲਈ ਹੁਣ ਤੋਂ?
ਮੈਂ ਕਿਹਾ 2 ਮਿੰਟ 'ਚ ਜੀ।
ਅੱਛਾ
ਅੱਜ ਕੱਲ੍ਹ ਨਾ ਥੋੜ੍ਹੀ ਗਰਮੀ ਕਰਕੇ ਨਾ ਆਟਾ ਨਰਮੇ ਰਹਿੰਦਾ, ਘੇ ਨਹੀਂ ਜੰਮਦਾ।
ਅੱਛਾ।
ਘੇ ਪ੍ਰੋਪਰ ਜੰਮਿਆ ਹੋਵੇ ਤਾਂ ਫੇਰ ਮਿੰਟੋ ਮਿੰਟ ਹੀ ਹੋ ਜਾਂਦਾ ਜੀ।
ਹੂੰ ਓਕੇ। ਤੇ ਇਹਦੇ ਵਿੱਚੋਂ ਜਿੱਦਾਂ ਹੁਣ ਨਾਲ ਨਾਲ ਕੱਟੀ ਜਾਣੇ ਬਿਸਕੁਟ, ਉਹ ਕੱਟਣੇ ਕਾਹਦੇ ਨਾਲ ਤੁਸੀਂ ਬਣਾਉਣੇ ਕਾਹਦੇ ਹੈ?
ਆਹ ਦੇਖੋ ਜੀ, ਤੁਹਾਡੇ ਸਾਹਮਣੇ ਆ ਜਾਣਾ ਜੀ।
ਅੱਛਾ, ਕੀ ਬਾਤ ਹੈ।
ਹਾਂਜੀ,
ਅਸੀਂ ਤਾਂ ਅੱਜ ਕੱਲ੍ਹ ਜਿਹੜੀਆਂ ਮਸ਼ੀਨਾਂ ਦੇਖੀਆਂ, ਮਸ਼ੀਨਾਂ 'ਚ ਹੀ ਬਣ ਬਣ ਕੇ ਨਿਕਲਦੇ ਨੇ ਬਾਹਰ।
ਮਸ਼ੀਨਾਂ 'ਚ ਵੀ ਇਹੀ ਚੀਜ਼ਾਂ ਵਾ ਜੀ। ਸੱਚੇ ਹੁਣ ਇਹਦੇ ਸੱਚੇ ਸਭ ਕੁਝ ਗੋਲ ਵੀ ਹੈਗਾ, ਚੌਰਸ ਵੀ ਹੈਗਾ, ਦਿਲ ਵਾਲੇ ਵੀ ਹੈਗੇ, ਪਾਨ ਵਾਲੇ ਵੀ ਹੈਗਾ, ਸਾਰੇ ਸਾਰੇ ਚੱਸੇ ਹੈਗੇ, ਪਰ ਗਾਹਕ ਜ਼ਿਆਦਾ ਚੌਰਸ ਹੀ ਪਸੰਦ ਕਰਦਾ ਜੀ।
ਹੂੰ ਮਤਲਬ ਜਿਸ ਤਰੀਕੇ ਦੇ ਬਣਾਉਣੇ ਆ ਉਸ ਤਰੀਕੇ ਦਾ ਡਿਜ਼ਾਈਨ। ਓਕੇ।
ਹਾਂਜੀ, ਉਹਨਾਂ ਵਿੱਚ ਵੀ ਡਾਈਆਂ ਲੱਗੀਆਂ ਜੀ, ਜਿਹੜੀ ਜਿਹੜੀ ਹੁੰਦੀ ਡਾਈ ਉਹ ਵਿੱਚ ਲਾ ਦਿੰਦੇ, ਉਸ ਹਿਸਾਬ ਨਾਲ ਬਿਸਕੁਟ ਨਿਕਲੇ ਆਉਂਦੇ ਜੀ।
ਹੂੰ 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 ਕੀ ਬਾਤ ਹੈ। ਮਤਲਬ ਇੱਕ ਕਿਸਮ ਦਾ ਜਿਵੇਂ ਪੀਜ਼ਾ ਵੇਲਣਾ, ਬਸ ਉਸ ਵਾਲਾ ਕੰਮ ਹੀ ਹੈ ਨਾ।
ਹਾਂਜੀ ਹਾਂਜੀ ਜੀ।
ਕੀ ਬਾਤ ਹੈ।
ਔਰ ਕੰਮ ਜਿੰਨਾ ਮਰਜ਼ੀ ਵਧਾ ਲਓ, ਮੈਨ ਪਾਵਰ ਘਰ ਦੀ ਹੋਣੀ ਚਾਹੀਦੀ ਆ, ਬਗਾਨਿਆਂ 'ਤੇ ਨਹੀਂ। ਹੁਣ ਬੰਦੇ ਕੱਲ੍ਹ ਖੜ੍ਹੇ ਪੈਰ ਚੱਲ ਗਏ ਦੋਨੇ, ਤੇ ਹੁਣ ਬੰਦਿਆਂ ਨਾਲ ਔਖਾ ਵਾ।
ਹੂੰ
ਬੰਦੇ ਹੁਣ ਦੇਖੋ ਕਦੋਂ ਆਉਂਦੇ ਕਦੋਂ ਨਹੀਂ ਜੀ। ਤੇ ਜਦ ਤੱਕ ਇਹ ਆ ਵੀ ਜਿੰਨਾ ਕੰਮ ਹੁੰਦਾ ਕਰ ਲਈਦਾ, ਡਿਪੈਂਡੈਂਟ ਹੈ ਨਹੀਂ ਆਪਾਂ ਕਿਸੇ 'ਤੇ ਵੀ ਜੀ, ਬੰਦਿਆਂ 'ਤੇ।
ਹੂੰ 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 ਬਿਲਕੁਲ।
ਅਸੀਂ ਤਾਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਜੀ, ਗਾਹਕ ਦਾ ਪਿਆਰ ਬਹੁਤ ਮਿਲਦਾ ਜੀ।
ਹੂੰ
ਕਈ ਗਾਹਕ ਸਾਡੇ ਇੱਦਾਂ ਦੇ ਆ ਜੀ ਜਿਹੜੇ ਸੌਦਾ ਨਹੀਂ ਮਿਲਦਾ, ਦੂਜੇ ਦਿਨ ਆ ਜਾਂਦੇ ਲੈਣ, ਪਰ ਲੈ ਕੇ ਨਹੀਂ ਜਾਂਦੇ ਜੀ।
ਅੱਛਾ ਜੀ।
ਹਾਂਜੀ
ਅੱਛਾ, ਆਹ ਬਿਸਕੁਟ ਬਣਨੇ ਸ਼ੁਰੂ ਹੋ ਗਏ ਇੱਧਰੋਂ ਕਟਿੰਗ।
ਹਾਂਜੀ ਹਾਂਜੀ ਜੀ। ਹਾਂਜੀ, ਇਹ ਕਟਿੰਗ ਹੋ ਗਈ ਸ਼ੁਰੂ ਜੀ।
ਕੀ ਬਾਤ।
ਇਹ ਕੱਟ ਕੇ ਟਰੇ 'ਚ 20-20 ਲੱਗੀ ਜਾਣੇ ਆ ਜੀ, ਤੇ ਬਾਅਦ ਵਿੱਚੋਂ ਉਸ ਕੋਲ 16 ਟਰੇਆਂ ਹੋ ਗਈਆਂ ਤੇ ਭੱਠੀ 'ਚ ਰੱਖ ਦੇਣੇ, ਪਕਾ ਦੇਣੇ ਜੀ।
ਅੱਛਾ ਅੱਛਾ, ਮਤਲਬ ਇਹਦੇ ਟਰੇਆਂ ਦੇ ਵਿੱਚ ਭੈਣ ਜੀ ਹੁਣੀ ਜਿਹੜੇ ਆ ਉਹ ਇੱਧਰ ਟਕਾਈ ਜਾਂਦੇ ਆ ਨਾ ਤੁਸੀਂ?
ਹਾਂਜੀ ਹਾਂਜੀ ਜੀ।
ਓਕੇ, ਆਹ ਤੁਸੀਂ ਇੱਧਰ ਟਕਾਈ ਜਾਣੇ। ਕਿ ਇੱਕ ਵਿੱਚ ਕਿੰਨੇ 20 ਬਿਸਕੁਟ ਟਕਾਉਣੇ ਨੇ?
20, ਹਾਂਜੀ 20 ਜੀ।
ਓਕੇ, ਕੀ ਬਾਤ ਹੈ।
ਤੇ ਜਿਹੜਾ ਆਹ ਆਟਾ ਵੇਸਟ ਹੋਣਾ, ਇਹਨੂੰ ਦੁਬਾਰਾ ਫੇਰ ਬਾਅਦ ਚ ਵੇਲ ਹੋ ਜਾਣਾ ਨਾ।
ਇਹ ਦੁਬਾਰਾ ਹਾਂਜੀ ਫੇਰ ਮਿਲ ਜਾਣਾ ਜੀ।
ਅੱਛਾ, ਮਤਲਬ ਇਹਦੇ ਵਿੱਚ ਕੋਈ ਵੀ ਵੇਸਟਿੰਗ ਨਹੀਂ ਜਾਣੀ।
ਹਾਂਜੀ ਹਾਂਜੀ।
ਕਿਆ ਬਾਤ ਹੈ।
ਅੱਜ ਕੱਲ੍ਹ ਗਰਮੀਆਂ ਕਰਕੇ ਥੋੜ੍ਹਾ ਜਿਹਾ ਨਾ ਆਟਾ ਨਰਮੇ ਰਹਿੰਦਾ ਜੀ,
ਵਾਹ ਜੀ ਵਾਹ,
ਕਿਉਂਕਿ
ਕਿਆ ਬਾਤ। ਇੱਧਰੋਂ ਤੁਸੀਂ ਦੇਖ ਸਕਦੇ ਹੋ, ਇੱਧਰੋਂ ਬਿਸਕੁਟ ਬਣੀ ਜਾਂਦੇ ਤੇ ਇੱਧਰ ਭੈਣ ਜੀ ਹੁਣੀ ਜਿਹੜੇ ਆ ਉਹ ਇੱਧਰ ਟਕਾਈ ਜਾਂਦੇ ਟਰੇਆਂ ਦੇ ਵਿੱਚ। ਤੇ ਕਿੰਨੀਆਂ ਟਰੇਆਂ ਜਦੋਂ ਬਾਈ ਹੋ ਜਾਂਦੀਆਂ ਉਦੋਂ ਤੁਸੀਂ ਫਿਰ ਉਹਦੇ ਵਿੱਚ ਲਾਉਂਦੇ ਹੋ?
ਇਹ 16 ਟਰੇਆਂ ਭੱਠੀ 'ਚ ਲੱਗਦੀਆਂ ਜੀ।
16 ਟਰੇਆਂ।
ਹਾਂਜੀ, ਜਿੰਨੀ ਮਰਜ਼ੀ ਭੱਠੀ ਵੱਡੀ ਬਣਾ ਸਕਦੇ, ਪਰ 16 ਟਰੇਆਂ ਵਾਲੀ ਹੀ ਵਧੀਆ ਜੀ।
ਅੱਛਾ, ਆਇਆ ਜੀ ਭੱਠੀ ਜਿਹੜੀ ਤੁਸੀਂ ਦੇਖ ਸਕਦੇ ਹੋ ਪੂਰੀ ਦੀ ਪੂਰੀ ਜਿਹੜੀ ਆ ਇਹ ਆਪਣੇ ਬਾਲਣ ਦੇ ਨਾਲ ਚੱਲਦੀ ਆ।
ਹਾਂਜੀ
ਫਾਈਨਲੀ ਬਿਸਕੁਟ ਹੋ ਚੁੱਕੇ ਨੇ ਤਿਆਰ, ਟਰੇਆਂ ਰੈਡੀ ਹੋ ਗਈਆਂ ਤੇ ਹੁਣ ਰੈਡੀਆਂ ਲਾਪੀਆਂ ਅੰਦਰ ਜਾਣ। ਤੇ ਬਾਈ ਹੁਣ ਇਹਨੂੰ ਕਿੰਨਾ ਟਾਈਮ ਲੱਗਣਾ ਇਹਨੂੰ ਰੈਡੀ ਹੋਣ ਨੂੰ ਭਾਜੀ?
ਭਾਈ 10 ਕੁ ਮਿੰਟ ਜੀ।
10 ਕੁ ਮਿੰਟ।
ਹਾਂਜੀ ਜੀ, 2, 2.25 ਕਿਲੋ ਬਿਸਕੁਟ ਬਣ ਜਾਂਦੇ, 2.5 ਕਿਲੋ ਦੇ ਕਰੀਬ ਜੀ ਇੱਕ ਵਾਰੀ 'ਚ।
ਅੱਛਾ, ਇੱਕ ਵਾਰੀ 2-2.5 ਕਿਲੋ ਬਿਸਕੁਟ, ਪਰ 2-2.5 ਕਿਲੋ ਦੇ ਹਿਸਾਬ ਨਾਲ ਕਾਫੀ ਮਿਹਨਤ ਜ਼ਿਆਦਾ ਨਹੀਂ ਇੱਥੇ?
ਹਾਂਜੀ ਹਾਂਜੀ। ਮਿਹਨਤ ਜ਼ਿਆਦਾ ਜੀ।
ਅੱਛਾ, ਤੇ ਜੇ ਇੱਥੇ ਮਸ਼ੀਨ ਹੁੰਦੀ ਇੰਨੇ ਟਾਈਮ 'ਚ ਕਿੰਨੇ ਬਿਸਕੁਟ ਬਣਾ ਸਕਦੇ ਸੀ ਉਹ?
ਭਾਈ ਉਹਦੇ ਵਿੱਚ ਘੱਟੋ ਘੱਟ ਨਹੀਂ ਇੱਕ ਵਾਰੀ 'ਚ 8 ਕਿਲੋ ਬਿਸਕੁਟ ਬਣ ਜਾਂਦੇ।
ਇੱਕ ਵਾਰੀ 'ਚ 8-10 ਕਿਲੋ ਬਿਸਕੁਟ ਬਣ ਜਾਣੇ ਹਨਾ?
8 ਕਿਲੋ ਬਿਸਕੁਟ ਬਣ ਜਾਂਦੇ ਜੀ। ਹਾਂਜੀ
ਤੇ ਉਹ ਇੱਕ ਪੈਣਾ ਵੀ ਸਸਤੇ ਸੀ।
ਹਾਂਜੀ। ਸਸਤੇ ਦੀ ਤਾਂ ਚਲੋ ਕੋਈ ਗੱਲ ਨਹੀਂ, ਪਰ ਉਹਦਾ ਟੇਸਟ ਨਹੀਂ ਹੈ ਭਾਜੀ ਚੀਜ਼ ਦਾ, ਹੈ ਨਾ।
ਅੱਛਾ।
ਜੋ ਇਹਦਾ ਟੇਸਟ ਹੈ ਨਾ ਡਿਫਰੈਂਟ ਵਾ।
ਹੂੰ
ਇਸ ਭੱਠੀ ਕਰਕੇ ਮੇਰੇ ਤੋਂ ਗਾਹਕ ਕਾਫੀ ਦੂਰੋਂ ਆਉਂਦੇ ਲੈਣ ਜੀ। ਮੇਰੇ ਬਾਹਰ ਬਿਸਕੁਟ ਬਹੁਤ ਜਾਂਦੇ, ਕੈਨੇਡਾ, ਅਮਰੀਕਾ, ਇੰਗਲੈਂਡ।
ਹੂੰ ਹੂੰ
ਹੁਣ ਅੱਜ ਵੀ ਮੈਂ ਕਿਸੇ ਨੂੰ ਬਿਸਕੁਟ ਦੇਣੇ ਆ, ਕੱਲ੍ਹ ਕਿਸੇ ਨੇ ਇੰਗਲੈਂਡ ਲੈ ਕੇ ਜਾਣੇ ਆ ਜੀ।
ਹੂੰ। ਅੱਜ ਕੱਲ੍ਹ ਇੱਕ ਨਵਾਂ ਹੋਰ ਵੀ ਟ੍ਰੈਂਡ ਆ ਨਾ ਵੀ ਜਿੱਦਾਂ ਪੁਰਾਣੇ ਟਾਈਮ ਦੇ ਵਿੱਚ ਧੀਆਂ ਨੂੰ ਬਿਸਕੁਟ ਦੇਣੇ ਹੁੰਦੇ ਆ, ਭਾਜੀ ਦੇਣੀ ਹੁੰਦੀ ਆ, ਤੇ ਐਵੇਂ ਜਿੱਦਾਂ ਸੰਧਾਰਾ ਟਾਈਪ ਕਹਿ ਲਈਏ ਹਨਾ?
ਹਾਂਜੀ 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 ਭਾਜੀ, ਉਹ ਅੱਜ ਵੀ ਚੱਲ ਰਿਹਾ ਜੀ, ਅੱਜ ਵੀ ਚੱਲ ਰਿਹਾ ਜੀ।
ਅੱਛਾ
ਆਹ ਹੁਣ ਮੂਹਰੇ ਰੱਖੜੀਆਂ ਸ਼ੁਰੂ ਹੋ ਜਾਣੀਆਂ ਜੀ, ਸਾਉਣ ਦਾ ਮਹੀਨਾ ਸ਼ੁਰੂ ਹੋ ਜਾਣਾ।
ਅੱਛਾ, ਹਾਂਜੀ, ਤੇ ਰੱਖੜੀਆਂ ਤੇ ਪੂਰਾ ਸੀਜ਼ਨ ਆ ਤੁਹਾਡਾ।
ਹਾਂਜੀ, ਉਹਦੇ ਵਿੱਚ ਪੂਰਾ ਜੀ।
ਕਿਆ ਬਾਤ ਹੈ।
ਹਾਂਜੀ, ਸ਼ੁਕਰ ਕਰਦੇ ਭਾਜੀ ਪਰਮਾਤਮਾ ਦਾ, ਗਾਹਕ ਨੂੰ ਉਡੀਕਣ ਦੀ ਲੋੜ ਨਹੀਂ ਪੈਂਦੀ, ਗਾਹਕ ਦਾ ਔਡਰ ਆ ਜਾਂਦਾ ਫੋਨ 'ਤੇ ਜੀ।
ਅੱਛਾ ਜੀ, ਤੇ ਬਾਕੀ ਹੁਣ ਜੇ ਤੁਹਾਨੂੰ ਆਰਡਰ ਕਰਨਾ ਹੋਵੇ ਤਾਂ ਕਿਹੜੇ ਨੰਬਰ 'ਤੇ ਆਰਡਰ ਕਰਨਾ?
ਹਾਂਜੀ,
ਸਾਨੂੰ ਨੰਬਰ ਵੀ ਇੱਕ ਵਾਰੀ ਵਿੱਚ ਮੋਬਾਈਲ ਦੇ ਨੰਬਰ ਦੇ ਵਿੱਚ ਹੀ ਬੋਲ ਦਿਓ ਭਾਜੀ।
ਮੇਰਾ ਇੱਕ ਨੰਬਰ ਹੈਗਾ ਜੀ 9814943600, ਇੱਕ 9876495986 ਜੀ।
ਅੱਛਾ ਜੀ, 95986। ਚਲੋ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਤੁਹਾਡਾ ਨੰਬਰ ਐਡ ਕਰ ਦੇਵਾਂਗੇ ਤੇ ਜਿਨ੍ਹਾਂ ਨੇ ਵੀ ਆਰਡਰ ਕਰਨੇ ਨੇ ਬਿਸਕੁਟ ਆਰਡਰ ਕਰ ਸਕਦੇ ਨੇ।
ਹਾਂਜੀ ਹਾਂਜੀ ਬਿਲਕੁਲ ਜੀ,
ਤੇ ਬਾਈ ਘੱਟੋ ਘੱਟ ਕਿੰਨੇ ਬਿਸਕੁਟ ਆਰਡਰ ਕਰਨ?
ਜਿੰਨੇ ਮਰਜ਼ੀ ਕਰ ਸਕਦੇ ਆ ਜੀ, 5, 10, 15, 20 ਜਿੰਨੇ, ਪਰ ਇੱਕ ਜਾਂ ਦੋ ਦਿਨ ਪਹਿਲੋਂ ਦੱਸਣ ਜੀ।
ਜਿੰਨੇ ਮਰਜ਼ੀ। ਅੱਛਾ, ਮਤਲਬ ਜਿੰਨੇ ਜ਼ਿਆਦਾ ਬਿਸਕੁਟ ਚਾਹੀਦੇ ਆ ਉਨੇ ਇੱਕ ਦੋ ਦਿਨ ਪਹਿਲਾਂ।
ਹਾਂਜੀ ਬਿਲਕੁਲ ਜੀ।
ਪਰ ਕਿਲੋ, 1.5 ਕਿਲੋ, 2 ਕਿਲੋ ਬਿਸਕੁਟ ਲੈਣ ਵਾਸਤੇ ਵੀ ਤੁਹਾਡੇ ਕੋਲ ਫੋਨ ਕਰਕੇ ਆਉਣ?
ਨਹੀਂ, ਫੋਨ ਕਰਕੇ ਆ ਜਾਣ, ਕਈ ਵੇਲੇ ਨਹੀਂ ਹੁੰਦੇ ਜੀ।
ਨਹੀਂ ਹੁੰਦੇ ਨਾ, ਜਦੋਂ ਤੁਸੀਂ ਕਿਹਾ ਸਾਡੇ ਹੱਥੋਂ ਹੱਥ ਹੀ ਚੱਲ ਜਾਂਦੇ ਨੇ।
ਹਾਂਜੀ ਸਵੇਰੇ, ਹਾਂਜੀ ਬਿਲਕੁਲ ਜੀ, ਜਿੰਨੇ ਸ਼ਾਮ ਤੱਕ ਬੰਦੇ ਕਲੀਅਰ ਹੋ ਜਾਂਦੇ, ਸਾਰੇ ਵਿਕ ਜਾਂਦੇ ਜੀ।
ਅੱਛਾ, ਨਾਲ ਨਾਲ ਹੱਥੋਂ ਹੱਥ ਹੀ।
ਹਾਂਜੀ ਹਾਂਜੀ ਜੀ,
ਕਿਆ ਬਾਤ ਹੈ। ਤੇ ਭਾਜੀ ਹੁਣ ਕਿੰਨਾ ਟਾਈਮ ਲੱਗਣਾ ਇਹਨੂੰ ਬਾਹਰ ਨਿਕਲਣ ਨੂੰ?
ਬਸ 10 ਕੁ ਮਿੰਟ ਲੱਗਣੇ ਆ ਜੀ।
10 ਮਿੰਟ ਦੇ ਵਿੱਚ ਸਾਰਾ ਪੂਰ ਬਾਹਰ।
ਹਾਂਜੀ ਬਿਲਕੁਲ ਜੀ।
ਓਕੇ, ਤੇ ਜਦ ਤੱਕ ਤੁਸੀਂ ਹੁਣ ਆਪਣਾ ਐਡਰੈਸ ਹੀ ਬੋਲ ਦਿਓ ਭਾਜੀ।
ਐਡਰੈਸ ਮੇਰਾ ਹੈਗਾ ਜੀ ਨਵਾਂ ਬਾਜ਼ਾਰ, ਚੀਮਾ ਰੋਡ, ਓਲਡ ਸਰਾਂ, ਨੀਅਰ ਗੁਰੂ ਤੇਗ ਬਹਾਦਰ ਗੁਰਦੁਆਰਾ, ਨੂਰਮਹਿਲ, ਸਰਾਂ ਦੀ ਬੈਕ ਸਾਈਡ ਜੀ।
ਜੀ। ਜੀ, ਸਰਾਂ ਦੀ ਬੈਕ ਸਾਈਡ ਹਨਾ, ਸਰਾਂ ਦੀ ਬੈਕ ਸਾਈਡ ਕਰ ਸਕਦੇ ਆ।
ਹਾਂਜੀ ਹਾਂਜੀ ਜੀ, ਸਤੀਸ਼ ਬੇਕਰੀ।
ਸਤੀਸ਼ ਬੇਕਰੀ।
ਹਾਂਜੀ ਹਾਂਜੀ, ਫਾਦਰ ਦਾ ਜੀ।
ਓਕੇ, ਸਤੀਸ਼ ਤੁਹਾਡੇ ਫਾਦਰ ਸਾਹਿਬ ਦਾ ਨਾਮ ਸੀ?
ਮੇਰਾ ਨਾਮ ਗਗਨ ਆ ਜੀ।
ਤੁਹਾਡਾ ਨਾਮ ਗਗਨ। ਹਾਂ, ਮੈਂ ਉਹੀ ਕਹਿ ਰਿਹਾ ਵੀ ਤੁਹਾਡੇ ਫਾਦਰ ਸਾਹਿਬ ਦੇ ਨਾਂ ਤੇ ਤੁਸੀਂ ਰੱਖੀ ਹੈ ਬੇਕਰੀ।
ਹਾਂਜੀ ਹਾਂਜੀ, ਬਿਲਕੁਲ ਜੀ, ਫਾਦਰ ਸਾਹਿਬ ਮੇਰੇ ਦੀ ਡੈਥ ਹੋ ਗਈ, 3 ਸਾਲ ਹੋ ਗਏ ਜੀ।
ਓਕੇ ਓਕੇ ਜੀ, ਤੇ ਜਿਨ੍ਹਾਂ ਨੇ ਬਿਸਕੁਟਾਂ ਦਾ ਜਿਹੜਾ ਰਾਜ ਸੀ ਤੁਹਾਨੂੰ ਦੇ ਕੇ ਗਏ ਨੇ।
ਬਿਲਕੁਲ ਜੀ।
ਕਿਆ ਬਾਤ ਹੈ ਜੀ, ਬਹੁਤ ਵਧੀਆ। ਤੇ ਚਲੋ ਹੁਣ ਵੇਟ ਕਰਦੇ ਹਾਂ ਜਦ ਤੱਕ ਬਿਸਕੁਟ ਪੱਕ ਕੇ ਆਪਣੇ ਕੋਲ ਆਪਣੇ ਹੱਥ 'ਚ ਆਉਣ, ਤੇ ਦੱਸਦੇ ਤੁਹਾਨੂੰ ਤਾਜ਼ੇ ਤਾਜ਼ੇ ਬਿਸਕੁਟਾਂ ਦਾ ਸਵਾਦ ਕੀ ਆ। ਤੇ ਮੈਂ ਰੇਟ ਇੱਕ ਵਾਰੀ ਜ਼ਰੂਰ ਦੁਬਾਰਾ ਦੱਸ ਦਈਏ ਵੀ ਜਿਹੜੇ ਇਹ ਬਿਸਕੁਟ ਨੇ ਇਹ ਕੀ ਰੇਟ ਨੇ ਤੇ ਦੇਸੀ ਘਿਓ ਵਾਲੇ ਕਿੰਨੇ ਨੇ?
ਇਹ ਭਾਜੀ 170 ਰੁਪਏ ਕਿਲੋ ਆ ਜੀ।
ਓਕੇ।
ਜਿਹੜੇ ਦੇਸੀ ਘੇ ਦੇ ਬਣਦੇ ਉਹ 600 ਨੂੰ ਕਿਲੋ ਵੇਚੀਦੇ ਆ ਜੀ। ਇੱਕ ਉਹਦੇ ਵਿੱਚ ਫਲੇਵਰ ਬਣਦਾ ਇਲਾਇਚੀ ਫਲੇਵਰ, ਲੂਣ ਜੋ ਮਤਲਬ ਬਿਸਕੁਟ, ਇੱਕ ਸ਼ੱਕਰ ਵਾਲੇ ਉਹ 200 ਨੂੰ ਕਿਲੋ ਦੇਈਦੇ ਆ ਤਿੰਨੇ ਜੀ।
ਅੱਛਾ, ਸ਼ੱਕਰ ਵਾਲੇ 200 ਰੁਪਏ ਕਿਲੋ ਆ।
ਹਾਂਜੀ, ਲੂਣ ਵਾਲੇ ਵੀ 200, ਇਲਾਇਚੀ ਵਾਲੇ ਵੀ 200 ਜੀ।
ਆ ਜਿਹੜਾ ਸ਼ੱਕਰ ਵਾਲੇ ਚ ਕੋਈ ਹੋਰ ਵੀ ਆਟਾ ਹੋਰ ਵੀ ਚੀਜ਼ ਮਿਕਸ ਕਰਦੇ ਹੋ, ਖੰਡ ਖੁੰਡ ਕਿ ਨਹੀਂ?
ਉਹ ਸ਼ੱਕਰ ਵਿੱਚ ਜੀ ਕੱਲ ਮੈਦੇ ਦੇ ਬਣਦੇ ਆ ਜੀ, ਉਹ ਮੈਦੇ ਔਰ ਸ਼ੱਕਰ ਪਾਈ ਦੀ ਆ ਜੀ।
ਅੱਛਾ ਅੱਛਾ, ਇੱਕ ਸੂਜੀ ਵਾਲੇ ਹੀ ਬਣਦੇ ਨੇ।
ਹਾਂਜੀ। ਨਹੀਂ, ਸੂਜੀ ਵਾਲੇ ਬਿਸਕੁਟ ਨਹੀਂ ਬਣਦੇ ਜੀ। ਸੂਜੀ ਅੱਗੇ ਇੱਦਾਂ ਹੁੰਦਾ ਸੀ ਜਿੱਦਾਂ ਪੁਰਾਣੇ ਲੋਕ ਪਹਿਲਾਂ ਬਿਸਕੁਟ ਬਣਾਉਣ ਆਉਂਦੇ ਸੀ, ਉਹਨਾਂ ਦਾ ਆਟਾ ਹੁੰਦਾ ਸੀ ਬਰੀਕ, ਉਹਦੇ ਵਿੱਚ ਵੀ ਇੱਦਾਂ ਹੁੰਦਾ ਸੀ ਜਿੱਦਾਂ ਕਿਸੇ ਦਾ 4 ਕਿਲੋ ਆਟਾ ਹੁੰਦਾ ਸੀ, ਉਹਦੇ ਵਿੱਚ ਅੱਧਾ ਕਿਲੋ ਸੂਜੀ ਪਾ ਦਿੱਤੀ ਜਾਂਦੀ ਸੀ।
ਅੱਛਾ, ਸੂਜੀ ਪਾ ਲੈਂਦੇ ਸੀ।
ਹਾਂਜੀ, ਹੁਣ ਅਸੀਂ ਆਟਾ ਹੀ ਮੋਟਾ ਯੂਜ਼ ਕਰੀਦਾ ਜੀ।
ਓਕੇ, ਤੇ ਦੁੱਧ ਦੇ ਹਿਸਾਬ ਨਾਲ ਫਿਰ ਜਦੋਂ ਦੁੱਧ ਦੇ ਕੀ ਅਲਟਰਨੇਟ ਦੁੱਧ ਹੀ ਪਾਉਂਦੇ ਜਾਂ ਤੁਸੀਂ ਹੋਰ ਕੁਝ ਵੀ ਆ?
ਹਾਂਜੀ। ਦੁੱਧ ਦੇਖੋ ਜੀ, 2 ਕਿਲੋ ਆਟੇ 'ਚ ਕਿਲੋ ਦੁੱਧ ਪੈ ਜਾਂਦਾ ਜੀ, 1.25 ਕਿਲੋ ਪੈ ਜਾਂਦੀ ਖੰਡ ਅਤੇ ਕਿਲੋ ਘੇ ਪੈ ਜਾਂਦਾ ਜੀ।
ਅੱਛਾ ਜੀ। ਅੱਛਾ, ਕਿਲੋ ਘਿਓ ਪੈ ਜਾਂਦਾ।
ਹਾਂਜੀ
ਤੇ ਮੰਨ ਲਓ ਜੇ ਕਿਸੇ ਨੇ ਆਪਣੇ ਬਿਸਕੁਟ ਬਣਵਾਉਣੇ ਹੋਣ, ਮੰਨ ਲਓ ਮੈਂ ਆਪਣੇ ਬਿਸਕੁਟ ਲਿਆ ਕੇ ਬਣਾਉਣੇ ਦੇਸੀ ਘਿਓ ਵਗੈਰਾ ਪਵਾ ਕੇ, ਫਿਰ ਬਣਵਾਈ ਕਿੰਨੀ ਲੈਂਦੇ ਹੋ?
ਭਾਜੀ, ਅਸੀਂ 300 ਰੁਪਏ ਕਿਲੋ ਲੇਬਰ ਲਈਦੀ ਆ ਜੀ।
ਅੱਛਾ, 300 ਰੁਪਏ ਕਿਲੋ ਲੇਬਰ ਲੈਣੀ ਹੈ, ਜਿੰਨੇ ਮਰਜ਼ੀ ਬਿਸਕੁਟ ਬਣ ਜਾਣ।
ਹਾਂਜੀ ਹਾਂਜੀ ਜੀ। ਗਾਹਕ ਆਉਂਦੇ ਆ ਜੀ ਬਣਾਉਣ, ਪਰ ਮੈਂ ਕਈ ਵੇਲੇ ਫੜਦਾ ਨਹੀਂ ਕਿਉਂਕਿ ਮੇਰੇ ਤੋਂ ਆਪਣਾ ਸੌਦਾ ਹੀ ਨਹੀਂ ਪੂਰਾ ਹੁੰਦਾ ਜੀ।
ਅੱਛਾ
ਜਿਹੜੇ ਮੇਰੇ ਰੂਟੀਨ ਦੇ ਫਿਰ ਗਾਹਕ ਮੁੜਦੇ ਆ ਜੀ, ਇਸੇ ਕਰਕੇ ਕੰਮ ਛੱਡਿਆ।
ਅੱਛਾ,
ਇੱਕ ਮੈਨ ਪਾਵਰ ਹੈ ਨਹੀਂ ਜੀ।
ਹੂੰ
ਘਰ ਦੀ ਮੈਨ ਪਾਵਰ ਅੱਗੇ ਹੁੰਦੀ ਸੀ, ਸਾਰਾ ਕੰਮ ਕਰੀਦਾ ਸੀ ਸਾਡੇ, ਅਸੀਂ ਬ੍ਰੈਡ ਵੀ ਬਣਦੀ ਸੀ, ਰਸ ਵੀ, ਕੁਲਚੇ ਵੀ, ਸਾਰਾ ਕੁਛ ਬਣਾਈਦਾ ਸੀਗਾ ਜੀ, ਜਦੋਂ ਸਾਡੇ ਘਰ ਦੀ ਮੈਨ ਪਾਵਰ ਜਦ ਦੇ ਅਸੀਂ ਹੁਣ ਸਿਰਫ ਬਿਸਕੁਟ ਹੀ ਨਹੀਂ ਪੂਰੇ ਹੁੰਦੇ ਜੀ।
ਹੂੰ ਹੂੰ ਤੇ ਮਤਲਬ ਹੁਣ ਸਿਰਫ ਤੁਹਾਡੇ ਕੋਲ ਇਕੱਲੇ ਬਿਸਕੁਟ ਰਹਿ ਗਏ? ਅੱਛਾ, ਕਿਆ ਬਾਤ ਹੈ।
ਹਾਂਜੀ,
ਤਾਂ ਮਤਲਬ ਤੁਹਾਡੇ ਬਾਕੀ ਜਿਹੜੇ ਬ੍ਰਦਰ ਉਹ ਵੀ ਬਿਸਕੁਟਾਂ ਦਾ ਕੰਮ ਹੀ ਕਰਦੇ ਨੇ?
ਬਿਸਕੁਟਾਂ ਦਾ ਹਾਂਜੀ ਕੰਮ ਕਰਦੇ, ਉਹਨਾਂ ਦੇ ਓਵਨ ਲਾ ਕੇ ਦਿੱਤੇ ਉਹਨਾਂ ਨੂੰ, ਛੋਟੇ ਆ ਮੇਰੇ ਤੋਂ ਦੋਨੇ, ਉਹ ਮਸ਼ੀਨਾਂ 'ਤੇ ਕੰਮ ਕਰਦੇ ਆ ਜੀ।
ਹੂੰ, ਅੱਛਾ ਅੱਛਾ, ਛੋਟੇ ਭਰਾ ਮਸ਼ੀਨਾਂ ਦੇ ਤੇ ਵੱਡਾ ਭਰਾ ਭੱਠੀ ਤੇ।
ਹਾਂਜੀ, ਮੈਂ ਭੱਠੀ 'ਤੇ ਕਰਨਾ ਜਦ ਤੱਕ ਜੀ ਮੇਰੇ ਸਾਹ ਹੈਗੇ ਆ, ਮੈਂ ਜਦ ਤੱਕ ਇਹ ਇੱਥੇ ਹੀ ਕੰਮ ਕਰਨਾ ਜੀ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ
ਚਲੋ ਬਹੁਤ ਵਧੀਆ ਭਾਜੀ। ਚਲੋ ਜਦ ਤੱਕ ਤੁਸੀਂ ਬਿਸਕੁਟ ਕੱਢੋ ਬਾਹਰ ਤੇ ਤਦ ਤੱਕ ਆਪਾਂ ਫਿਰ ਇਹਨੂੰ ਟਰਾਈ ਕਰੀਏ। ਤੇ ਲਓ ਜੀ, ਫਾਈਨਲੀ ਬਿਸਕੁਟ ਆ ਗਿਆ ਬਾਹਰ। ਬਾਈ ਹੁਣ ਉਹ ਇਹ ਪੱਕੇ ਹੋ ਗਏ ਸ਼ੁਰੂ?
ਹਾਂਜੀ ਹਾਂਜੀ ਭਾਜੀ।
ਅੱਛਾ, ਰੈਡੀ ਨੇ ਇਹ।
ਹਾਂਜੀ ਹਾਂਜੀ ਭਾਜੀ।
ਤੇ ਮਤਲਬ ਇਹ ਹੁਣ ਲਿਫਾਫੇ 'ਚ ਪੈਣ ਨੂੰ ਕਿੰਨੇ ਟਾਈਮ ਲੱਗਣਾ ਇਹਨੂੰ?
ਭਾਜੀ 5-7 ਮਿੰਟ ਲੱਗ ਜਾਣੇ ਠੰਡੇ ਹੋਣ ਨੂੰ ਜੀ।
ਮਤਲਬ ਜਦ ਤੱਕ ਤੁਸੀਂ ਬਾਹਰ ਕੱਢ ਰਹੇ ਹੋ ਤਦ ਤੱਕ ਠੰਡੇ ਹੋਈ ਜਾਣੇ ਇਹ।
ਹਾਂਜੀ ਹਾਂਜੀ ਜੀ।
ਕਿਆ ਬਾਤ ਹੈ। ਤੇ ਇੱਥੇ ਬਾਈ ਹੁਣਾਂ ਦੇ ਕੋਲ ਇੱਕ ਮਿੰਟ ਵੀ ਮਤਲਬ ਕਹਿ ਲਓ ਜੀ ਬਿਸਕੁਟ ਕੱਢਦੇ ਨਹੀਂ ਹੈਗੇ। ਤੇ ਜੇ ਮੈਂ ਕਹਾਂ ਵੀ ਇੱਥੇ ਲਗਭਗ ਬਿਸਕੁਟ ਬਣਦੇ ਸਾਰ ਹੀ ਘੰਟੇ ਦੇ ਵਿੱਚ, 2 ਘੰਟੇ 'ਚ ਵਿਕ ਜਾਂਦੇ ਨੇ ਤੇ ਤੁਸੀਂ ਗੱਲ ਮੰਨਣੀ ਨਹੀਂ। ਤੇ ਇਸ ਕਰਕੇ ਤੁਸੀਂ ਇੱਥੇ ਬਾਈ ਕੋਲ ਵਿਜ਼ਿਟ ਜ਼ਰੂਰ ਕਰਿਓ ਨੂਰ ਮਹਿਲ ਦੇ ਵਿੱਚ। ਤੇ ਹੁਣ ਸਗੋਂ ਸੀਜ਼ਨ ਦਾ ਟਾਈਮ ਆ, ਸੰਧਾਰਿਆਂ ਦਾ ਟਾਈਮ ਆ, ਨਾਲੇ ਨਾਲੇ ਰੱਖੜੀ ਆਉਣ ਵਾਲੀ ਆ, ਤੇ ਜਿਨ੍ਹਾਂ ਨੇ ਵੀ ਆਪਣੀਆਂ ਭੂਆ ਨੂੰ, ਭੈਣਾਂ ਨੂੰ ਬਿਸਕੁਟ ਵਗੈਰਾ ਦੇਣੇ ਆ, ਤੇ ਉਹ ਬਾਈ ਹੁਣਾਂ ਕੋਲ ਆਰਡਰ ਦੇ ਸਕਦੇ ਆ ਤੇ ਵਧੀਆ ਰੇਟ ਦੇ ਉੱਤੇ, ਮਤਲਬ 170 ਰੁਪਏ ਕਿਲੋ ਜਿਹੜੇ ਆ ਇਹ ਵਧੀਆ ਕੁਆਲਿਟੀ ਦੇ ਬਿਸਕੁਟ ਤੁਹਾਨੂੰ ਮਿਲਣੇ ਨੇ। ਵੀ ਜਿਵੇਂ ਕਿ ਤੁਸੀਂ ਆਪਣਾ ਘਰ ਦਾ ਸਮਾਨ ਆਪ ਪਵਾਉਂਦੇ ਹੋ, ਉਵੇਂ ਹੀ ਬਾਈ ਇਹ ਬਿਸਕੁਟ ਬਣਾ ਕੇ ਦਿੰਦੇ। ਬਾਈ, ਪੱਕੀ ਗੱਲ ਹੈ ਨਾ?
ਬਿਲਕੁਲ ਭਾਜੀ, ਬਿਲਕੁਲ ਜੀ।
ਮੈਂ ਕਿਹਾ ਮੈਂ ਵੱਧ ਤਾਰੀਫਾਂ ਕਰਦਾ ਤੇ ਬਾਅਦ ਵਿੱਚ ਲੋਕ ਕਹਿਣ ਭਾਈ ਇਹ ਤਾਂ ਇਹ ਕੁਆਲਿਟੀ ਤਾਂ ਹੈ ਹੀ ਨਹੀਂ।
ਭਾਜੀ, ਜਿਹੜਾ ਇੱਕ ਵਾਰੀ ਜੁੜ ਜਾਊਗਾ ਨਾ, ਫਿਰ ਪ੍ਰਮਾਤਮਾ ਦੀ ਕਿਰਪਾ, ਫਿਰ ਮੁੜ ਕੇ ਨਹੀਂ ਜਾਊਗਾ ਹੋਰ ਦੁਕਾਨ ਤੇ।
ਕਿਆ ਬਾਤ ਹੈ। ਦੂਜੀ ਗੱਲ ਇਹ ਦੱਸਦੀ ਹੈ ਵੀ ਇਹ ਵੀਡੀਓ ਜਿਹੜੀ ਆ ਪੇਡ ਪ੍ਰਮੋਸ਼ਨ ਨਹੀਂ ਹੈਗੀ, ਠੀਕ ਹੈ ਜੀ, ਨਾ ਕੁਝ ਲਿਆ ਤੇ ਨਾ ਕੁਝ ਦਿੱਤਾ। ਇਸ ਕਰਕੇ ਫ੍ਰੀ ਆਫ ਕਾਸਟ ਅਸੀਂ ਪ੍ਰਮੋਸ਼ਨਾਂ ਕਰਦੇ ਆਪਣੇ ਭਰਾਵਾਂ ਦੀ, ਜਿਹੜੇ ਪੰਜਾਬੀ ਭਰਾ ਸਾਡੇ ਕੰਮ ਕਰਦੇ ਨੇ, ਤੇ ਇਸ ਕਰਕੇ ਬੇਝਿਜਕ ਹੋ ਕੇ ਤੁਸੀਂ ਇੱਥੇ ਆ ਸਕਦੇ ਹੋ। ਤੇ ਦੂਜੀ ਗੱਲ ਇਹ ਆ, ਜਿਹੜੇ ਸਵਾਦ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਆ ਇੱਥੇ ਬਿਸਕੁਟ ਦੀ ਲਵਾਂਗੇ, ਉਹ ਸਾਡੀ ਜ਼ਿੰਮੇਵਾਰੀ। ਜਿੱਥੇ ਵੀ ਅਸੀਂ ਖਾਣੇ ਸ਼ੂਟ ਕਰਦੇ ਆ, ਉਹ ਜ਼ਿੰਮੇਵਾਰੀ ਅਸੀਂ ਆਪ ਲੈਂਦੇ ਆ ਵੀ ਹਾਂ ਵੀ ਜੋ ਖਾਣੇ ਦਾ ਸਵਾਦ ਸਾਨੂੰ ਮਿਲਿਆ, ਉਹ ਸਵਾਦ ਹੀ ਤੁਹਾਨੂੰ ਮਿਲੂਗਾ।
ਬਿਲਕੁਲ ਭਾਜੀ। ਔਰ ਭਾਜੀ, ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ ਹਰੇਕ ਨੂੰ, ਆਪਣੇ ਪੰਜਾਬੀ ਭਰਾ ਨੂੰ, ਵੀ ਹੋ ਸਕੇ ਜਿੰਨੀ ਹੈਲਪ ਆਪਣੇ ਪੰਜਾਬੀ ਭਰਾ ਦੀ ਕਰੋਗੇ ਸਭ ਤੋਂ ਵਧੀਆ ਜੀ।
ਜੀ ਬਿਲਕੁਲ ਭਾਜੀ, ਬਿਲਕੁਲ। ਪਰ ਹਜੇ ਲੋਕ ਕਤਰਾਉਂਦੇ ਨੇ ਭਾਜੀ।
ਭਾਜੀ ਨਹੀਂ, ਮੈਂ ਇਹੀ ਬੇਨਤੀ ਕਰੂੰਗਾ ਜੀ, ਆਪਣੇ ਪੰਜਾਬ ਨੂੰ ਦੁਬਾਰਾ ਉਸ ਮੋੜ ਤੇ ਲਿਆਓ ਜੀ ਫੇਰ।
ਬਿਲਕੁਲ।
ਹਾਂਜੀ, ਪ੍ਰਵਾਸੀਆਂ ਨੇ ਬਹੁਤ ਪੰਜਾਬ ਨੂੰ ਖਾ ਲਿਆ ਜੀ, ਹੈ ਨਾ।
ਖਾ ਲਿਆ ਜੀ, ਬਿਲਕੁਲ ਬਿਲਕੁਲ
ਮੈਂ ਹਰੇਕ ਨੂੰ ਹੱਥ ਜੋੜ ਕੇ ਹੀ ਬੇਨਤੀ ਕਰਦਾ ਜੀ, ਆਪਣੇ ਪੰਜਾਬੀ ਦਾ ਸਾਥ ਦਿਓ ਜੀ।
ਜੀ, ਬਿਲਕੁਲ ਭਾਜੀ,
ਕੋਈ 10 ਰੁਪਏ ਦੀ ਚੀਜ਼ ਵੀ ਲੈਣੀ ਹੈ ਨਾ, ਆਪਣੇ ਪੰਜਾਬੀ ਭਰਾ ਨੂੰ ਪੈਸੇ ਬਟਾਓ ਜੀ ਔਰ ਉਹਨਾਂ ਨੂੰ ਸਹੀ ਕਾਮਯਾਬ ਕਰੋ ਜੀ।
ਬਿਲਕੁਲ ਕਾਮਯਾਬ ਕਰੋ, ਤਾਈਓ ਤਾਂ ਲੋਕ ਹਿੰਮਤ ਕਰਨਗੇ ਆਪਣੀ ਅੱਗੇ ਵਧਣ ਦੀ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ
ਤੇ ਜੇ ਅਸੀਂ ਉਹਨਾਂ ਦੀ ਸਪੋਰਟ ਹੀ ਨਹੀਂ ਕਰਾਂਗੇ ਤਾਂ ਫਿਰ ਉਹ ਹਿੰਮਤ ਕਿਵੇਂ ਕਰਨਗੇ?
ਬਿਲਕੁਲ ਭਾਜੀ। ਭਾਜੀ, ਮੈਂ ਆਲਮੋਸਟ ਕੋਈ ਵੀ ਸੌਦਾ ਲੈਂਦਾ ਵਾਂ, ਮੈਂ ਸਾਰਾ ਹੀ ਆਪਣੇ ਪੰਜਾਬੀ ਭਰਾ ਤੋਂ ਲੈਂਦਾ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ। ਲਓ ਜੀ, ਟਰੇਆਂ ਜਿੱਦਾਂ ਲੱਗੀਆਂ ਸੀ ਉਵੇਂ ਬਾਹਰ ਆਈ ਜਾਂਦੀਆਂ ਨੇ, ਤੇ ਸਾਈਜ਼ ਬਿਸਕੁਟ ਦਾ ਐਡਾ ਕੁ ਸੀ ਤੇ ਹੁਣ ਬਿਸਕੁਟ ਦੇਖ ਲਓ ਫੁੱਲ ਕੇ ਡਬਲ ਹੋ ਗਿਆ। ਕਿਉਂ ਭਾਜੀ?
ਬਿਲਕੁਲ ਭਾਜੀ, ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ, ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਜੀ।
ਬਿਲਕੁਲ ਭਾਜੀ, ਬਿਲਕੁਲ ਜੀ, ਜ਼ਰੂਰ ਭਾਜੀ, ਕਿਉਂਕਿ ਜਿੱਦਾਂ ਦਾ ਤੁਹਾਡੀ ਸਫਾਈ ਹੈ ਇੱਥੇ ਦੀ, ਜਿੱਦਾਂ ਦੀ ਤੁਹਾਡੀ ਬਿਸਕੁਟ ਦੀ ਕੁਆਲਿਟੀ ਹੈ, ਜਿੱਦਾਂ ਤੁਹਾਡੀ ਬਿਸਕੁਟ ਦਾ ਟੇਸਟ ਹੈ, ਬਹੁਤ ਵਧੀਆ ਭਾਜੀ।
ਜ਼ਰੂਰ ਜ਼ਰੂਰ, ਇੱਕ ਵਾਰੀ ਤੁਸੀਂ ਜ਼ਰੂਰ ਲੈ ਕੇ ਜਾਓਗੇ ਤਾਂ ਦੁਬਾਰਾ ਜ਼ਰੂਰ ਆਉਂਗੇ ਜੀ।
ਮਤਲਬ ਜਿਹੜਾ ਬੇਬੇ ਇੱਕ ਵਾਰੀ ਬੇਬੇ ਜਿਹੜੀਆਂ ਘਰ ਦੀਆਂ ਬਣਾ ਕੇ ਲਿਜਾਂਦੀਆਂ ਹੁੰਦੀਆਂ ਸੀ, ਉਹ ਸਵਾਦ ਆਊ?
ਬਿਲਕੁਲ ਆਊਗਾ ਜੀ, 200% ਆਊਗਾ ਜੀ ਉਹ ਚੀਜ਼ ਦਾ ਜੀ।
ਕਿਆ ਬਾਤ ਹੈ ਜੀ।
ਹਾਂਜੀ
ਚਲੋ ਫਿਰ ਤਾਂ ਬਹੁਤ ਵਧੀਆ ਜੀ। ਭਾਜੀ, ਹੋ ਗਿਆ ਰੈਡੀ ਹੁਣ? ਤੇ ਹੁਣ ਵੇਟ ਕਰਦੇ ਆ ਇਹਨਾਂ ਨੂੰ ਠੰਡੇ ਕਰਨ ਦੀ, ਤੇ ਉਸ ਤੋਂ ਬਾਅਦ ਫਿਰ ਆਪਾਂ ਕਰਦੇ ਆ ਟੇਸਟ।
ਹਾਂਜੀ ਹਾਂਜੀ ਭਾਜੀ, ਬਿਲਕੁਲ ਬਿਲਕੁਲ ਜੀ,
ਚਲੋ ਜੀ, ਤੁਸੀਂ ਇੱਥੇ ਕਰਨਾ ਕੀ ਆ ਵੀ ਇੱਥੇ ਭੈਣ ਜੀ ਹੁਣਾਂ ਤੇ ਭਰਾ ਦੇ ਕੋਲ ਆਉਣਾ ਆ, ਤੇ ਤੁਸੀਂ ਦੇਖ ਸਕਦੇ ਹੋ ਬਿਸਕੁਟ ਬਹੁਤ ਵਧੀਆ ਬਣਾਉਂਦੇ ਨੇ, ਬਹੁਤ ਟੇਸਟੀ ਆ। ਤੇ ਹੁਣ ਸਾਡੀ ਵਾਰੀ ਆ ਗਈ ਆ ਇਹਨੂੰ ਟੇਸਟ ਕਰਨ ਲਈ। ਭਾਈ, ਹੁਣ ਇਹਨੂੰ ਟੇਸਟ ਕਰ ਲਈਏ।
ਬਿਲਕੁਲ ਬਿਲਕੁਲ ਜੀ, ਰੈਡੀ ਹੈ ਜੀ।
ਤੇ ਚਲੋ ਜੀ, ਮੈਂ ਹੁਣ ਆਪਣਾ ਕੈਮਰਾ ਜਿਹੜਾ ਆ, ਮੀਤ ਆਓ ਫੜੋ ਇਹ ਕੈਮਰਾ ਜਿਹਾ।
ਤੇ ਇੱਧਰ ਮੈਨੂੰ ਹੁਣ ਟਰੇ ਠੰਡੀ ਹੈ ਇਹ?
ਹਾਂਜੀ ਹਾਂਜੀ,
ਗਰਮ ਹੋਣੀ ਥੋੜ੍ਹੀ ਜਿਹੀ।
ਉਹ ਕੀ ਬਾਤ ਹੈ।
ਇਹ ਮਾੜੀ ਹੈ।
ਆਹ ਦੇਖ ਸਕਦੇ ਹੋ ਜੀ ਤੁਸੀਂ, ਪਹਿਲਾਂ ਤਾਂ ਮੇਨ ਗੱਲ ਇਹ ਆ ਵੀ ਬਿਸਕੁਟ ਤੁਸੀਂ ਚੈੱਕ ਕਰੋ। ਇੱਥੇ ਆ ਕੇ ਤੁਹਾਨੂੰ ਖੁਸ਼ਬੂ ਇੰਨੀ ਕੁ ਪਿਆਰੀ ਲੱਗਣੀ ਆ ਨਾ ਵੀ ਤੁਸੀਂ ਕਹਿਣਾ ਵੀ ਭਾਈ ਆਹ ਤਾਂ ਕਮਾਲ ਦੀ ਗੱਲ ਆ। ਸਰਾ ਵੀ ਇੱਥੇ ਹੁਣ ਇਸ ਕਰਕੇ ਇਹਨੂੰ ਟੇਸਟ ਕਰਨਾ ਇੱਥੋਂ ਸਿੱਧਾ ਚੱਕ ਲਈ ਭਾਜੀ।
ਹਾਂਜੀ ਹਾਂਜੀ ਜੀ।
ਬਈ ਭਰਾਵਾ ਕਈ ਸਾਡੇ ਲਾਪੇ ਦੇ ਘਰ ਵੀ ਝੂਠਾ ਨਾ ਕਰਦੇ ਉੱਤੇ ਹੋਣ।
ਨਹੀਂ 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 ਜੀ, ਨਹੀਂ ਜੀ।
ਤੇ ਇੱਥੇ ਇੱਕ ਤਾਂ ਕਰੰਚੀਨੈਸ ਬਹੁਤ ਵਧੀਆ। ਕਿਆ ਬਾਤ ਹੈ। ਇੱਕ ਗੱਲ ਹੋਰ ਬਾਈ, ਤੁਹਾਡੇ ਸੇਮ ਬਿਸਕੁਟ ਜਿਹੜੇ ਨਾ ਨੂਰ ਮਹਿਲ ਦੇ ਵਿੱਚ ਕਿਸੇ ਕੋਲ ਹੈ ਨਹੀਂ ਹੈ ਜੋ ਸਵਾਦ ਤੁਹਾਡੇ ਕੋਲ ਹੈ।
ਹਾਂਜੀ।
ਕਲੀਅਰ ਜੀ ਗੱਲ ਆ।
ਬਿਲਕੁਲ ਭਾਜੀ।
ਇਹ ਬਸ ਬੇਨਤੀ ਇੱਕੋ ਹੀ ਆ ਵੀ ਕਿਉਂਕਿ ਬਿਸਕੁਟ ਇਦਾਂ ਦਾ ਜੇ ਲਾਜਵਾਬ ਟੇਸਟ ਲੈਣਾ ਤੁਹਾਨੂੰ ਨੂਰ ਮਹਿਲ ਆਉਣਾ ਪੈਣਾ। ਨੂਰ ਮਹਿਲ ਆਉਣਾ ਕਿਤੇ ਬਾਈ, ਇੱਕ ਐਡਰੈਸ ਹੋਰ ਦੱਸੋ।
ਨਵਾਂ ਬਾਜ਼ਾਰ ਚੀਮਾ ਰੋਡ ਜੀ, ਸਰਾਂ ਦੀ ਬੈਕ ਸਾਈਡ ਜੀ, ਨੀਅਰ ਗੁਰੂ ਤੇਗ ਬਹਾਦਰ ਗੁਰਦੁਆਰਾ ਜੀ, ਸਤੀਸ਼ ਬੇਕਰੀ ਜੀ।
ਬਿਲਕੁਲ ਜੀ। ਜੇ ਤੁਸੀਂ ਇਹ ਵੀ ਕਹਿ ਦੋਗੇ ਵੀ ਗਗਨ ਬਿਸਕੁਟ ਵਾਲੇ ਤੇ ਜਾਣਾ ਤਾਂ ਤੁਹਾਨੂੰ ਐਡਰੈਸ ਦੱਸ ਦੇਣਗੇ ਪ੍ਰੋਪਰ ਕਿੱਥੇ ਆਉਣਾ, ਕਿਉਂਕਿ ਗਗਨ ਬਾਈ ਬਹੁਤ ਮਸ਼ਹੂਰ ਨੇ ਨੂਰ ਮਹਿਲ ਦੇ ਵਿੱਚ, ਤੇ ਨੂਰ ਮਹਿਲ ਛੱਡੋ ਇਲਾਕੇ ਦੇ ਵਿੱਚ ਬਹੁਤ ਮਸ਼ਹੂਰ ਨੇ, ਕਿਉਂਕਿ ਬਾਈ ਹੁਣਾਂ ਦੇ ਕੋਲੋਂ ਸੈਲੀਬ੍ਰਿਟੀ ਬਹੁਤ ਬਿਸਕੁਟ ਖਾਣਾ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਬਾਈ ਕਿਹੜੇ ਕਿਹੜੇ ਬਿਸਕੁਟ ਤੁਹਾਡੇ ਸੈਲੀਬ੍ਰਿਟੀ ਖਾਂਦੇ ਨੇ?
ਭਾਜੀ ਮਾਸਟਰ ਸਲੀਮ ਤੱਕਰ ਕੀ ਆਪਣੇ ਦੇਬੀ ਮਖਸੂਸਪੁਰੀ ਵੀ, ਆਪਣੇ ਚੀਮਾ ਸਾਹਿਬ ਜੀ ਕਈ।
ਦੇਬੀ ਮਖਸੂਸਪੁਰੀ, ਸਰਬਜੀਤ ਚੀਮਾ।
ਹਾਂਜੀ, ਸਰਬਜੀਤ ਚੀਮਾ ਵੀ ਜੀ ਬਿਸਕੁਟ ਲੈਣ ਆਉਂਦੇ ਜੀ ਸਪੈਸ਼ਲ ਆਪਣੇ ਕੋਲ।
ਕਿਆ ਬਾਤ ਹੈ।
ਹੋਟਲ ਤਾਜ ਵਾਲੇ ਜਲੰਧਰ, ਉਹ ਵੀ ਮੇਰੇ ਤੋਂ ਬਿਸਕੁਟ ਲੈਣ ਆਉਂਦੇ ਆ ਜੀ।
ਹਾਂਜੀ। ਅੱਛਾ, ਇੱਕ ਗੱਲ ਤੁਹਾਨੂੰ ਦੱਸ ਦਈਏ, ਬਾਈ ਕੋਲ ਬਾਈ ਹੁਣਾਂ ਦੇ ਇਹ ਕਹਿਣਾ ਆ ਵੀ ਜੇ ਜਿਹੜਾ ਬੰਦਾ ਮੇਰੇ ਕੋਲ 1 ਕਿਲੋ ਲੈਣ ਆਊਗਾ ਉਹ 1 ਕਿਲੋ ਨਹੀਂ ਲੈ ਕੇ ਜਾਊਗਾ, ਘੱਟੋ ਘੱਟ 5 ਕਿਲੋ ਲੈ ਕੇ ਜਾਊ।
ਹਾਂਜੀ,
ਪੱਕੀ ਗੱਲ ਹੈ ਨਾ ਇਹ?
ਬਿਲਕੁਲ ਭਾਜੀ, ਬਿਲਕੁਲ ਜੀ।
ਕਿਆ ਬਾਤ ਹੈ ਭਾਜੀ। ਤੇ ਸੋ ਹੁਣ ਤੁਸੀਂ ਕਰਨਾ ਕੀ ਆ, ਚੰਗੇ ਬਿਸਕੁਟ ਖਾਣੇ ਆ ਤੇ ਨਾਲੇ ਸੰਧਾਰੇ ਦੇਣੇ ਆ, ਨਾਲੇ ਭੂਆ ਫੁੱਫੜ ਖੁਸ਼ ਕਰਨੇ ਆ, ਤੇ ਤੁਹਾਨੂੰ ਇੱਥੇ ਆਉਣਾ ਪੈਣਾ। ਭੈਣਾਂ ਖੁਸ਼ ਕਰਨੇ ਆ, ਜੀਜੇ ਖੁਸ਼ ਕਰਨ ਲਈ ਆ ਜਾਓ ਇੱਥੇ ਤੇ ਬਾਈ ਹੁਣਾਂ ਨੂੰ ਆਰਡਰ ਦਿਓ। ਚੰਗੇ ਬਿਸਕੁਟ ਚੰਗੇ ਸਵਾਦ ਵਾਲੇ ਤੁਹਾਨੂੰ ਇੱਥੋਂ ਮਿਲ ਜਾਣੇ ਨੇ। ਇੱਕ ਦਿਨ ਪਹਿਲਾਂ ਆਰਡਰ ਕਰ ਦਿਓ। ਬਾਈ ਦਾ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਤੁਸੀਂ ਕਾਲ ਕਰੋ ਤੇ ਬਾਈ ਹੁਣਾਂ ਨੂੰ ਆਰਡਰ ਦਿਓ ਬਿਸਕੁਟਾਂ ਦਾ। ਤੇ ਹੁਣ ਤੁਸੀਂ ਸਾਡੇ ਵਾਸਤੇ ਕੀ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਇੱਕ ਆਪਣੀ ਯਾਦ ਜ਼ਰੂਰ ਦੱਸਿਓ ਵੀ ਪੁਰਾਣੇ ਟਾਈਮ ਦੇ ਵਿੱਚ ਜਦੋਂ ਤੁਸੀਂ ਛੋਟੇ ਸੀਗੇ, ਜਦੋਂ ਤੁਹਾਡੇ ਘਰ 'ਚ ਬੇਬੇ ਤੇ ਤੁਹਾਡੀ ਦਾਦੀ ਬਿਸਕੁਟ ਬਣਾ ਕੇ ਲਿਆਉਂਦੀ ਸੀ ਤੁਹਾਡਾ, ਉਦੋਂ ਤੁਹਾਡਾ ਕਿਵੇਂ ਦਾ ਤੁਹਾਡਾ ਮਨ ਹੁੰਦਾ ਸੀ? ਕਮੈਂਟ ਜ਼ਰੂਰ ਕਰਿਓ। Thank you so much ਜੀ।